ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਹਿਬਾਂ ਦੇ ਪਾਵਨ ਚਰਨਾਂ ਵਿੱਚ ਸੁਭਾਏਮਾਨ ਗੁਰੂ ਜੀ ਦੀ ਪਿਆਰੀ ਸਵਾਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਹੋ ਰਹੀ ਹੈ, ਮਿਹਰ ਵਰਤ ਰਹੀ ਹੈ। ਜੋ ਸਤਸੰਗ ਦੀਆਂ ਮੁਬਾਰਕ ਘੜੀਆਂ ਆਪਾਂ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀਆਂ ਹਨ, ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਇਹ ਬੜੀ ਕਿਰਪਾ ਹੁੰਦੀ ਹੈ, ਪਰ ਮਹਾਰਾਜ ਜੀ ਕਹਿੰਦੇ ਨੇ ਵੀ ਸਹਿਜ ਵਿੱਚ, ਟਿਕਾਅ ਵਿੱਚ, ਗੁਰੂ ਦੇ ਪਿਆਰ ਵਿੱਚ ਚੱਲਦਾ ਰਹਿ, ਚੱਲਦਾ ਰਹਿ। ਅਨੁਭਵੀ ਪੁਰਖ ਕਹਿੰਦੇ ਨੇ, ਅਸੀਂ ਤੇ ਥੋੜ੍ਹਾ ਜਿਹਾ ਕੁਝ ਸਵਾਸ ਹੀ ਇੱਧਰਲੇ ਪਾਸੇ, ਉਹ ਵੀ ਉਹਦੀ ਕਿਰਪਾ ਨਾਲ ਲੱਗੇ, ਤੇ ਕਹਿੰਦੇ ਪਤਾ ਨਹੀਂ ਕਦੋਂ ਕਿਵੇਂ ਉਹ ਮਿਹਰਬਾਨ ਹੋਇਆ, ਸਾਡੇ ਕੋਲ ਅਥਾਹ ਖਜ਼ਾਨੇ ਹੋ ਗਏ। ਇਹ ਉਹਦੀ ਦਇਆ ਹੈ। ਆਪਾਂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮਰਪਣ ਹੋ ਰਹੇ ਹਾਂ। ਦਾਤਾਰ ਪਿਤਾ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਜਦੋਂ ਸਿਰਜਣਾ ਕੀਤੀ, ਮੇਰੇ ਪਾਤਸ਼ਾਹ ਦੇ ਹੱਥ ਵਿੱਚ ਚਮਕਦੀ ਤੇਗ ਫੜੀ ਹੋਈ ਸੀ ਔਰ ਬਹੁਤ ਵੱਡਾ ਇਕੱਠ ਸੀ ਸੰਗਤ ਦਾ। ਜਦੋਂ ਮੇਰੇ ਪਾਤਸ਼ਾਹ ਨੇ ਕਿਹਾ, ਇੱਕ ਸਿਰ ਦੀ ਲੋੜ ਹੈ। ਸਾਧ ਸੰਗਤ ਜੀ, ਏਦਾਂ ਇੱਕ ਇੱਕ ਕਰਕੇ ਮਹਾਰਾਜ ਨੇ ਪੰਜ ਵਾਰੀ ਇਹ ਮੰਗ ਦੁਹਰਾਈ ਤੇ ਸੰਗਤ ਵਿੱਚੋਂ ਵਾਰੀ ਵਾਰੀ ਪੰਜ ਸਿੱਖ ਉੱਠਦੇ ਗਏ ਜਿਨ੍ਹਾਂ ਨੇ ਸੀਸ ਭੇਟਾ ਕੀਤਾ। ਹੁਣ ਸਤਿਗੁਰੂ ਜੀ ਕੁਝ ਸਮਾਂ ਤੰਬੂ ਦੇ ਅੰਦਰ ਰਹਿ ਕੇ ਜਦੋਂ ਬਾਹਰ ਆਏ ਤੇ ਸਾਰੀ ਸੰਗਤ ਹੈਰਾਨ ਵੀ ਸੀ, ਪ੍ਰਸੰਨ ਵੀ ਸੀ ਕਿ ਉਹ ਪੰਜ ਮਰ ਜੀਵੜੇ, ਉਹ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਹੀ ਨਜ਼ਰ ਆ ਰਹੇ ਸੀ। ਸਾਧ ਸੰਗਤ ਜੀ, ਸੋਹਣੇ ਦਸਤਾਰੇ ਸਜ ਰਹੇ ਸੀ, ਔਰ ਨੀਲੇ ਚੋਲਿਆਂ ਦੇ ਉੱਤੇ ਬਹੁਤ ਹੀ ਸੁੰਦਰ ਗਾਤਰੇ ਕਿਰਪਾਨ ਸੀ, ਤੇੜ ਕਛਹਿਰੇ ਸਨ ਔਰ ਸਾਧ ਸੰਗਤ ਜੀ, ਰੂਪ ਇਲਾਹੀ ਸੀ। ਫਿਰ ਮੇਰੇ ਪਾਤਸ਼ਾਹ ਨੇ ਅੰਮ੍ਰਿਤ ਬਾਣੀ ਦਾ ਪਾਠ ਕਰਕੇ ਪੰਜਾਂ ਨੂੰ ਅੰਮ੍ਰਿਤ ਛਕਾਇਆ ਤੇ ਬਾਅਦ ਵਿੱਚ ਉਹਨਾਂ ਦੇ ਕੋਲੋਂ ਆਪ ਮੰਗ ਕੀਤੀ ਵੀ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਭਾਈ ਦਇਆ ਸਿੰਘ ਜੀ ਥੋੜੀ ਸੋਚ ਵਿੱਚ ਸਨ, ਪਰ ਕਲਗੀਧਰ ਪਾਤਸ਼ਾਹ ਨੇ ਕਿਹਾ, ਕਹਿੰਦੇ, ਖਾਲਸਾ ਗੁਰੂ, ਗੁਰੂ ਖਾਲਸਾ ਕਰੋ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨਿਓ। ਸ਼ੰਕ ਨਾ ਕਰੀਜੈ, ਸਾਵਧਾਨ ਹੋਏ ਦੀਜੈ, ਅੰਮ੍ਰਿਤ ਛਕਾਓ ਮੋਹਿ ਜੈਸੇ ਤੁਮ ਲੀਨਿਓ। ਏਦਾਂ ਸਾਧ ਸੰਗਤ ਜੀ, ਖਾਲਸਾ ਪੰਥ ਦੀ ਸਿਰਜਣਾ ਹੋਈ ਔਰ ਪਹਿਲੇ ਦਿਨ ਹੀ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਕੇ ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ ਔਰ ਵਿਸ਼ੇਸ਼ ਤੌਰ ਤੇ ਹਦਾਇਤ ਹੋਈ, ਮੇਰਾ ਖਾਲਸਾ ਸਦਾ ਇੱਕ ਵਾਹਿਗੁਰੂ ਜੀ ਦੀ ਭਜਨ ਬੰਦਗੀ ਵਿੱਚ ਰਹੇਗਾ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ, ਮੜੀ ਮਠ ਭੂਲ ਨਾ ਮਾਨੈ। ਖਾਲਸੇ ਦੇ ਅੰਦਰ ਰੰਚਕ ਮਾਤਰ ਜਗ੍ਹਾ ਹੀ ਨਹੀਂ ਬਚੀ ਕਿਸੇ ਹੋਰ ਵਾਸਤੇ। ਉਹਨੇ ਆਪਣੇ ਅੰਦਰ ਨੂੰ ਉਸ ਇੱਕ ਨਾਲ ਭਰਪੂਰ ਕੀਤਾ ਹੋਇਆ ਹੈ, ਜਿਹਦੀ ਬਾਬਤ ਹੁਣੇ ਆਪਾਂ ਪੜ੍ਹਿਆ, ਸਾਹਿਬ ਮੇਰਾ ਨੀਤ ਨਵਾਂ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਏਕਮ ਏਕੰਕਾਰ ਨਿਰਾਲਾ, ਅਮਰ ਅਜੋਨੀ ਜਾਤ ਨਾ ਜਾਲਾ। ਸਾਧ ਸੰਗਤ ਜੀ, ਜਦੋਂ ਖਾਲਸਾ ਪੰਥ ਦੀ ਸਿਰਜਣਾ ਹੋਈ, ਇਹ ਖਬਰਾਂ ਰਿਪੋਰਟਰਾਂ ਨੇ ਔਰੰਗਜ਼ੇਬ ਤੱਕ ਵੀ ਭੇਜੀਆਂ, ਪਹਾੜੀ ਰਾਜਿਆਂ ਤੱਕ ਵੀ ਇਹ ਖਬਰਾਂ ਪਹੁੰਚੀਆਂ, ਸਭਨਾਂ ਤੱਕ। ਔਰ ਸਾਧ ਸੰਗਤ, ਕਹਿੰਦੇ ਔਰੰਗਜ਼ੇਬ ਨੇ ਇੱਥੋਂ ਦੀਆਂ ਰਿਪੋਰਟਾਂ ਵਾਸਤੇ ਹੁਣ ਇੱਕ ਵਿਸ਼ੇਸ਼ ਬੰਦਾ ਹਕੀਮ ਅਬੂ ਤੁਰਾਬ, ਉਹਨੂੰ ਭੇਜਿਆ। ਉਹਦੇ ਤੋਂ ਪਹਿਲਾਂ ਦੋ ਬੰਦੇ ਹੋਰ ਭੇਜੇ, ਪਤੀ ਪਤਨੀ ਦੋ ਜਾਣੇ, ਜਿਨ੍ਹਾਂ ਨੂੰ ਸਾਡੇ ਪੰਥ ਵਿੱਚ ਗੁਲਾਬੇ ਲਿਖਿਆ ਹੈ। ਉਹ ਬਾਗਬਾਨੀ ਦਾ ਕੰਮ ਸੰਭਾਲਦੇ ਸੀ, ਜਾਣਦੇ ਸੀ। ਉਹਨਾਂ ਨੇ ਭਾਈ ਕੇਸਰਾ ਸਿੰਘ, ਜਿਹੜਾ ਮੁਖੀ ਮਾਲੀ ਸੀ, ਉਹਦੇ ਕੋਲ ਆ ਕੇ ਨੌਕਰੀ ਕਰ ਲਈ। ਤੇ ਉਹ ਇੱਥੋਂ ਦੀਆਂ ਰਿਪੋਰਟਾਂ, ਖਬਰਾਂ ਇਕੱਠੀਆਂ ਕਰਨ ਲੱਗੇ। ਹਕੀਮ ਅਬੂ ਤੁਰਾਬ ਆ ਗਿਆ, ਦੋ ਨੌਕਰ ਲੈ ਆਇਆ ਨਾਲ, ਨਾਲ ਉਹਦਾ ਭਤੀਜਾ ਆ ਗਿਆ। ਇਹ ਗੁਲਾਬੇ ਰੋਜ਼ ਦੀਆਂ ਖਬਰਾਂ ਹਕੀਮ ਅਬੂ ਤੁਰਾਬ ਨੂੰ ਦਿੰਦੇ ਨੇ, ਉਹ ਫਿਰ ਅੱਗੇ ਦਿੱਲੀ ਵਾਲੇ ਪਾਸੇ ਭੇਜਦਾ। ਇਹ ਜੋ ਗੁਲਾਬੇ ਸੀ, ਇਹ ਵੀ ਔਰੰਗਜ਼ੇਬ ਦੀ ਤਲਵਾਰ ਤੋਂ ਡਰਦਿਆਂ ਹਿੰਦੂ ਧਰਮ ਨੂੰ ਛੱਡ ਕੇ ਮੁਸਲਮਾਨ ਬਣੇ ਸਨ। ਪਰ ਜਿਵੇਂ ਜਿਵੇਂ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੀ ਰੌਣਕ ਨੂੰ ਵੇਖਦੇ, ਇੱਥੇ ਵਰਤਦੇ ਸੱਚ ਪ੍ਰੇਮ ਨੂੰ ਵੇਖਦੇ, ਅੰਮ੍ਰਿਤ ਵੇਲੇ ਚੌਂਕੜੇ ਲੱਗੇ, ਆਸਾ ਕੀ ਵਾਰ, ਨਾਮ ਸਿਮਰਨ ਭਜਨ ਬੰਦਗੀ ਦੇ ਰੰਗ ਵੇਖਦੇ, ਇਹਨਾਂ ਨੂੰ ਆਪਣੇ ਆਪ ਤੇ ਧਿਕਾਰ ਆਉਣ ਲੱਗੀ ਵੀ ਹੈ, ਅਸੀਂ ਆਪਣਾ ਧਰਮ ਛੱਡ ਦਿੱਤਾ। ਇਹ ਕੈਸੇ ਸੂਰਬੀਰ ਯੋਧੇ ਵੀ ਹਨ, ਭਗਤ ਵੀ ਹਨ, ਫੇਰ ਕਿਸੇ ਨਾਲ ਕਦੇ ਵਧੀਕੀ ਨਹੀਂ, ਸੁਭਾਅ ਸਭਨਾਂ ਦਾ ਪਰਉਪਕਾਰੀ ਹੈ। ਸਾਧ ਸੰਗਤ, ਕੁਝ ਦਿਨ ਦੇ ਇਹ ਰੰਗ, ਉਧਰੋਂ ਲੰਘਦੇ ਟੱਪਦੇ ਕਲਗੀਧਰ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਪੈਣੀ ਇਹਨਾਂ ਤੇ। ਅੰਤਰਜਾਮੀ ਸਾਰਾ ਕੁਝ ਜਾਣਦੇ ਨੇ, ਪਰ ਸਦਾ ਮਿਹਰ ਵਿੱਚ ਵਰਤਦੇ ਨੇ ਮੇਰੇ ਪਾਤਸ਼ਾਹ। ਇਹਨਾਂ ਨੂੰ ਆਪਣੇ ਆਪ ਦੇ ਉੱਤੇ ਗੁੱਸਾ ਆਉਣ ਲੱਗਾ ਵੀ ਅਸੀਂ ਕੀ ਕਰ ਰਹੇ ਹਾਂ, ਇਹਨਾਂ ਲੋਕਾਂ ਨੇ ਸਾਡਾ ਕੀ ਵਿਗਾੜਿਆ ਹੈ, ਅਸੀਂ ਇਹਨਾਂ ਦੀਆਂ ਰਿਪੋਰਟਾਂ ਭੇਜਣ ਲੱਗੇ ਹਾਂ। ਕਿਉਂਕਿ ਹੁਣ ਰਸ ਆਉਣ ਲੱਗ ਪਿਆ ਸੀ ਨਾਮ ਵਿੱਚੋਂ, ਬਾਣੀ ਵਿੱਚੋਂ, ਗੁਰਸਿੱਖਾਂ ਦੀ ਸੰਗਤ ਵਿੱਚੋਂ। ਔਰ ਭਾਈ ਕੇਸਰਾ ਸਿੰਘ ਦੀ ਘਰ ਵਾਲੀ ਬੜੀ ਭਗਤ ਲੋਕ ਸੀ, ਬੀਬੀ ਕਰਮ ਕੌਰ ਦਾ ਇਹਨਾਂ ਨਾਲ ਨੇੜਤਾ ਬਣੀ, ਉਹਦਾ ਵੀ ਬੜਾ ਅਸਰ ਇਹਨਾਂ ਨੇ ਕਬੂਲਿਆ। ਸਾਧ ਸੰਗਤ ਜੀ, ਇੱਕ ਦਿਨ ਫਿਰ ਇਹ ਹਕੀਮ ਅਬੂ ਤੁਰਾਬ ਦੇ ਕੋਲ ਜਾ ਕੇ ਬਹਿ ਗਏ ਔਰ ਇਹਨਾਂ ਨੇ ਤਲਵਾਰ ਅੱਗੇ ਰੱਖ ਦਿੱਤੀ, ਨੰਗੀ ਤੇਗ ਪਈ ਹੈ। ਕਹਿਣ ਲੱਗੇ, ਅਸੀਂ ਤੇਰੇ ਕੋਲੋਂ ਤਨਖਾਹ ਲਈ ਹੈ, ਲੂਣ ਖਾਧਾ ਤੇਰਾ, ਚਾਹਵੇਂ ਤੇ ਆਹ ਤੇਗ ਪਈ ਹੈ, ਸਾਡੇ ਦੋਵਾਂ ਦੇ ਸਿਰ ਵੀ ਕੱਟ ਦੇ, ਅਸੀਂ ਚੂੰ ਟੱਕ ਨਹੀਂ ਕਰਾਂਗੇ। ਤੁਸੀਂ ਦੇਖੋ ਸੰਗਤ ਦਾ ਕਿੰਨਾ ਪ੍ਰਭਾਵ ਹੁੰਦਾ ਹੈ। ਕਹਿੰਦੇ ਸਾਡੇ ਸਿਰ ਲਾਹ ਦੇ, ਪਰ ਸਾਡੀ ਇੱਕ ਬੇਨਤੀ, ਅਸੀਂ ਤੈਨੂੰ ਉਸ ਸੱਚੇ ਦੇ ਘਰ ਦੀਆਂ ਹੁਣ ਕਲਗੀਧਰ ਪਾਤਸ਼ਾਹ ਦੇ ਦਰਬਾਰ ਦੀ ਰਿਪੋਰਟ ਨਹੀਂ ਦੇ ਸਕਦੇ, ਸਾਡਾ ਮਨ ਨਹੀਂ ਮੰਨਦਾ।
ਸਾਡੇ ਸਿਰ ਲਾਹ ਦੇ, ਜੁਦਾ ਕਰ ਦੇ ਧੜ ਤੋਂ। ਸਾਧ ਸੰਗਤ ਜੀ, ਇਹਨਾਂ ਵੱਲ ਵੇਖ ਕੇ ਹਕੀਮ ਅਬੂ ਤੁਰਾਬ ਨੂੰ ਵੀ ਜਿਹੜਾ ਹੈ ਸੋਚਾਂ ਪਈਆਂ, ਕਿਉਂਕਿ ਉਹ ਵੀ ਦਰਬਾਰ ਦੀ ਵਡਿਆਈ ਵੇਖਦਾ ਸੀ, ਮਹਿਮਾ ਵੇਖਦਾ ਸੀ। ਉਹਨੇ ਇਹਨਾਂ ਨੂੰ ਕੁਝ ਨਹੀਂ ਕਿਹਾ, ਖਬਰਾਂ ਮਿਲਣੀਆਂ ਬੰਦ ਹੋ ਗਈਆਂ। ਉਹ ਆਪ ਆਇਆ ਕਰਦਾ ਸੀ ਆਨੰਦਾਂ ਦੀ ਪੁਰੀ ਦੇ ਵਿੱਚ, ਦਰਬਾਰ ਦੇ ਵਿੱਚ ਇੱਧਰ ਉੱਧਰ ਵਿਚਰਨਾ ਉਸਨੇ। ਸਾਧ ਸੰਗਤ ਜੀ, ਕਈ ਵਾਰੀ ਇਹਨੂੰ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਹੋਣੇ। ਗੁਲਾਬਿਆਂ ਨੇ ਰਿਪੋਰਟਾਂ ਦੇਣੀਆਂ ਬੰਦ ਕਰ ਦਿੱਤੀਆਂ ਤੇ ਕੁਝ ਦਿਨਾਂ ਬਾਅਦ ਹਕੀਮ ਅਬੂ ਤੁਰਾਬ ਦੇ ਅੰਦਰ ਵੀ ਜੰਗ ਚੱਲਣੀ ਸ਼ੁਰੂ ਹੋ ਗਈ ਵੀ ਮੈਂ ਕੀ ਕਰ ਰਿਹਾ। ਜਦੋਂ ਕਿਸੇ ਬੰਦੇ ਦੇ ਅੰਦਰ ਏਦਾਂ ਜੰਗ ਚੱਲਣੀ ਸ਼ੁਰੂ ਹੋ ਜਾਏ ਤਾਂ ਇਹ ਸਮਝਣਾ ਵੀ ਵਾਹਿਗੁਰੂ ਦੀ ਕਿਰਪਾ ਉਤਰ ਰਹੀ ਹੈ, ਮਿਹਰ ਉਤਰ ਰਹੀ ਹੈ, ਕਿਉਂਕਿ ਬੰਦੇ ਦੇ ਅੰਦਰ ਉਹਦਾ ਸਾਰਾ ਹੀ ਮਨ ਹੁਣ ਬੁਰੇ ਪਾਸੇ ਨਹੀਂ ਚੱਲ ਰਿਹਾ। ਲੜਾਈ ਇਹ ਸੂਚਨਾ ਦਿੰਦੀ ਹੈ ਬਈ ਅੰਦਰ ਕੁਝ ਵਖਰੇਵਾਂ ਪੈਦਾ ਹੋ ਗਿਆ ਹੈ। ਔਰ ਸਾਧ ਸੰਗਤ ਜੀ, ਇਹਨੂੰ ਵੀ ਆਪਣੇ ਆਪ ਤੇ ਧਿਕਾਰ ਆਉਣ ਲੱਗੀ ਕਿ ਮੈਂ ਕੀ ਕਰ ਰਿਹਾ। ਔਰ ਇਸ ਅੰਦਰਲੀ ਉਧੇੜ ਬੁਣ ਦੇ ਵਿੱਚ, ਜੰਗ ਦੇ ਵਿੱਚ ਇਹਦੀ ਤਬੀਅਤ ਖਰਾਬ ਹੋ ਗਈ, ਇਹ ਬਿਮਾਰ ਪੈ ਗਿਆ ਤੇ ਐਸਾ ਬਿਮਾਰ ਮਾਨੋ ਜਿਵੇਂ ਮੌਤ ਦੇ ਕੰਢੇ ਤੇ ਪਿਆ। ਇਹਦੇ ਦੋਵੇਂ ਨੌਕਰ ਵੀ ਇਹਨੂੰ ਛੱਡ ਗਏ, ਇਹਦਾ ਭਤੀਜਾ ਤੱਕ ਛੱਡ ਗਿਆ। ਉਹ ਕਹਿੰਦਾ ਹੁਣ ਤੇ ਇਹਨੇ ਮਰ ਹੀ ਜਾਣਾ, ਜਾ ਕੇ ਇਹਦੀ ਜ਼ਮੀਨ ਜਾਇਦਾਦ ਸੰਭਾਲਾਂ, ਜ਼ਮੀਨ ਜਾਇਦਾਦ। ਔਰ ਇਹ ਜੋ ਗੁਲਾਬੇ ਸਨ, ਪਹਿਲਾਂ ਤੇ ਇਹ ਵੀ ਚਿੱਤ ਨਹੀਂ ਸੀ ਕਰਦਾ, ਸੋਚਦੇ ਸੀ ਚਲੋ ਚੰਗਾ ਹੋਇਆ ਖਬਰਾਂ ਦੇਣੀਆਂ ਬੰਦ, ਨਾ ਸਾਡੇ ਤੇ ਕੋਈ ਹੁਣ ਆਰ ਆਏਗੀ, ਭਾਵੇਂ ਖਬਰਾਂ ਤੇ ਆਪਾਂ ਪਹਿਲਾਂ ਵੀ ਨਹੀਂ ਦਿੰਦੇ, ਪਰ ਇਹ ਇੰਨਾ ਮਾੜਾ ਕੰਮ ਕਰ ਰਿਹਾ ਸੀ। ਪਰ ਸਾਧ ਸੰਗਤ ਜੀ, ਬੀਬੀ ਕਰਮ ਕੌਰ ਨੇ ਸਮਝਾਇਆ ਵੀ ਏਦਾਂ ਸੋਚਣਾ ਤੇ ਕਹਿਣਾ ਚੰਗਾ ਨਹੀਂ। ਹਰੇਕ ਦੇ ਕਰਮ ਦਾ ਲੇਖਾ ਵਾਹਿਗੁਰੂ ਨੇ ਲੈਣਾ। ਅਸੀਂ ਵਾਹਿਗੁਰੂ ਜੀ ਦੀ ਖੇਡ ਜਿਹੜੀ ਆਪਣੇ ਹੱਥ ਵਿੱਚ ਲੈਣ ਵਾਲੇ ਕੌਣ ਆ? ਇਸ ਵੇਲੇ ਚਾਹੀਦਾ ਉਹਦੀ ਸੇਵਾ ਕੀਤੀ ਜਾਏ। ਇਸ ਗੁਰਮੁਖ ਬੀਬੀ ਦੀ ਪ੍ਰੇਰਣਾ ਸਦਕਾ ਗੁਲਾਬਿਆਂ ਨੇ ਜਾ ਕੇ ਉਹਦੀ ਸੇਵਾ ਕੀਤੀ। ਪਤੀ ਪਤਨੀ ਜਾ ਕੇ ਵਾਰੀ-ਵਾਰੀ ਉਹਦੀ ਸੇਵਾ ਕਰਦੇ, ਦਵਾ ਦਾਰੂ ਕਰਦੇ। ਕੁਝ ਦਿਨਾਂ ਦੇ ਵਿੱਚ ਸਾਧ ਸੰਗਤ ਜੀ, ਹਕੀਮ ਅਬੂ ਤੁਰਾਬ ਵੱਲ ਹੋ ਗਿਆ। ਹੁਣ ਉਹ ਕਿਸੇ ਚਾਅ ਵਿੱਚ ਆਉਂਦਾ ਸਾਧ ਸੰਗਤ ਜੀ, ਆਨੰਦ ਦੀ ਪੁਰੀ ਸੰਗਤ ਦੇ ਦਰਸ਼ਨ ਕਰਦਾ ਹੈ, ਉਹ ਕਿਸੇ ਹੋਰ ਰੰਗ ਵਿੱਚ ਵੇਖਦਾ ਹੈ। ਔਰ ਸਾਧ ਸੰਗਤ, ਇੱਕ ਦਿਨ ਕੀ ਹੋਇਆ, ਇੱਕ ਸਰੀਰ ਆਇਆ ਜਿਹਦੇ ਵਿੱਚੋਂ ਆਤਮਾ ਦਾ ਭੌਰ ਉਡਾਰੀ ਮਾਰ ਚੁੱਕਾ ਹੈ।
ਔਰ ਇਸ ਸਰੀਰ ਨੂੰ ਗੁਰੂ ਕੇ ਸਿੱਖਾਂ ਵੱਲੋਂ ਵੀ ਬੜਾ ਪਿਆਰ ਕੀਤਾ ਗਿਆ ਹੈ। ਤੇ ਕਲਗੀਧਰ ਪਾਤਸ਼ਾਹ ਆਪ ਤੇਜ਼ ਘੋੜਾ ਦੌੜਾਉਂਦੇ ਹੋਏ ਆਏ। ਇਸ ਸਿੱਖ ਦੇ ਸੁੰਦਰ ਸਰੀਰ ਨੂੰ ਬਹੁਤ ਪਿਆਰਿਆ ਮਹਾਰਾਜ ਨੇ ਤੇ ਇਹਦਾ ਸਸਕਾਰ ਵੀ ਕਲਗੀਆਂ ਵਾਲੇ ਨੇ ਆਪਣੇ ਹੱਥੀਂ ਕੀਤਾ। ਹਕੀਮ ਅਬੂ ਤੁਰਾਬ ਇਹ ਸਾਰੀ ਖੇਡ ਵੇਖ ਰਿਹਾ ਹੈ ਔਰ ਸਾਧ ਸੰਗਤ ਹੈਰਾਨ ਬੜਾ ਵੀ ਇਸ ਸਿੱਖ ਦੇ ਉੱਤੇ ਗੁਰੂ ਜੀ ਇੰਨੀ ਮਿਹਰ ਕਿਵੇਂ ਕਰ ਰਹੇ ਨੇ, ਕਾਰਨ ਕੀ ਹੈ? ਫਿਰ ਇਹਨੂੰ ਪਤਾ ਲੱਗਿਆ ਵੀ ਇਹ ਗੁਰਮੁਖ ਵਿਹੰਗਮ ਸਿੰਘ ਹਰ ਵੇਲੇ ਨਾਮ ਬਾਣੀ ਦੀ ਰੰਗਣ ਵਿੱਚ ਰਹਿਣ ਵਾਲਾ, ਕਾਰੋਬਾਰ ਕਰਨ ਵਾਲਾ, ਜਿੰਨੇ ਕੁ ਪੈਸਿਆਂ ਨਾਲ ਘਰ ਦਾ ਆਪਣਾ ਇਹਦਾ ਗੁਜ਼ਾਰਾ ਚੱਲਦਾ, ਬਾਕੀ ਦਾ ਇਹ ਧਨ ਵੀ ਲੋੜਵੰਦਾਂ ਦੀ ਸੇਵਾ ਤੇ ਲਾਉਂਦਾ ਹੈ। ਖਾਸ ਤੌਰ ਤੇ ਸੂਰਮਿਆਂ ਦੀ ਬੜੀ ਸੇਵਾ ਕਰਦਾ ਹੈ ਤੇ ਇਹ ਕਈ ਤਰ੍ਹਾਂ ਦੀ ਕਲਾ ਵਿੱਚ ਪ੍ਰਵੀਨ ਹੈ। ਔਰ ਇਸ ਨੇ ਸੂਰਮਿਆਂ ਨੂੰ ਕੱਪੜੇ ਸੀਣੇ ਤੱਕ ਸਿਖਾ ਦਿੱਤੇ ਨੇ, ਸੂਈ 'ਚ ਧਾਗਾ ਪਾ ਸਕਦੇ ਨੇ। ਸਾਧ ਸੰਗਤ, ਹੋਰ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਕਰਦਾ ਹੈ। ਤੇ ਕੁਝ ਦਿਨ ਪਹਿਲਾਂ ਇਹ ਬਿਲਾਸਪੁਰ ਦੇ ਇਲਾਕੇ ਵਿੱਚ ਗਿਆ, ਉੱਥੇ ਇੱਕ ਸੂਰਮੇ ਨੂੰ ਇਹ ਲੱਭ ਕੇ ਲੈ ਕੇ ਆ ਰਿਹਾ ਸੀ ਤੇ ਬਿਲਾਸਪੁਰੀਏ ਰਾਜੇ ਦੀ ਫੌਜ ਨੇ ਵੇਖ ਲਿਆ। ਉਹਨਾਂ ਨੇ ਕਿਹਾ ਸ਼ਾਇਦ ਇਹ ਰਿਪੋਰਟਾਂ ਕਰਨ ਵਾਲਾ ਹੈ, ਉਹਨਾਂ ਨੇ ਫੜ ਲਿਆ ਔਰ ਇਹਨੂੰ ਕਿਹਾ ਵੀ ਆਪਣੇ ਕੇਸ ਕਤਲ ਕਰਵਾ ਲੈ, ਛੱਡ ਦਿੰਦੇ ਆ। ਕਹਿੰਦਾ ਨਹੀਂ, ਇਹ ਮੇਰੇ ਗੁਰੂ ਦੀ ਪਵਿੱਤਰ ਨਿਸ਼ਾਨੀ ਹੈ। ਫਿਰ ਇਹਨੂੰ ਕਿਹਾ ਠਾਕੁਰਾਂ ਨੂੰ ਮੱਥਾ ਟੇਕ। ਕਹਿੰਦਾ ਮੈਂ ਇੱਕ ਦਾ ਪੁਜਾਰੀ ਹਾਂ, ਏਕਮ ਏਕੰਕਾਰ ਨਿਰਾਲਾ, ਅਮਰ ਅਜੋਨੀ ਜਾਤ ਨਾ ਜਾਲਾ, ਮੇਰਾ ਠਾਕੁਰ ਘਟ ਘਟ ਵਿੱਚ ਰਹਿੰਦਾ ਹੈ। ਕਹਿੰਦੇ ਫਿਰ ਤੀਸਰਾ ਕੰਮ ਇਹ ਹੈ, ਜ਼ਹਿਰ ਦਾ ਪਿਆਲਾ ਪੀਣਾ ਪਏਗਾ। ਇਹਨੇ ਕਲਗੀਆਂ ਵਾਲੇ ਦੇ ਚਰਨ ਵਸਾਏ ਹੋਏ ਨੇ ਹਿਰਦੇ ਵਿੱਚ, ਬਾਜਾਂ ਵਾਲੇ ਨੂੰ ਸੀਸ ਝੁਕਾ ਕੇ ਇਹਨੇ ਬੜੇ ਸਹਿਜ ਦੇ ਨਾਲ ਜ਼ਹਿਰ ਦਾ ਪਿਆਲਾ ਪੀ ਲਿਆ। ਔਰ ਸਾਧ ਸੰਗਤ ਜੀ, ਬਿਲਾਸਪੁਰੀਏ ਰਾਜੇ ਦੇ ਸਿਪਾਹੀ ਇਹਨੂੰ ਉੱਥੇ ਹੀ ਇਹਦੇ ਸਰੀਰ ਨੂੰ ਛੱਡ ਕੇ ਤੇ ਚਲੇ ਗਏ। ਔਰ ਸਾਧ ਸੰਗਤ ਜੀ, ਹੁਣ ਕੁਝ ਇੱਕ ਸਿੰਘ ਸ਼ਿਕਾਰ ਵਾਸਤੇ ਗਏ, ਉਧਰ ਇਸ ਪਰ ਉਪਕਾਰੀ ਸਿੱਖ ਦਾ ਪਵਿੱਤਰ ਸਰੀਰ ਵੇਖਿਆ, ਉਹ ਲੈ ਕੇ ਆਏ ਨੇ। ਔਰ ਸਾਧ ਸੰਗਤ, ਇਹਦਾ ਸੰਸਕਾਰ ਕਲਗੀਆਂ ਵਾਲੇ ਨੇ ਆਪਣੇ ਹੱਥੀਂ ਕੀਤਾ ਜੇ। ਹਕੀਮ ਅਬੂ ਤੁਰਾਬ ਨੂੰ ਜਦੋਂ ਪਤਾ ਲੱਗਿਆ, ਤੇ ਸਾਧ ਸੰਗਤ, ਉਹਦੇ ਅੰਦਰ ਹੋਰ ਜੰਗ ਸ਼ੁਰੂ ਹੋ ਗਈ ਤੇਜ਼। ਕਹਿਣ ਲੱਗਾ ਵੀ ਮੈਂ ਕਿਹੜਾ ਇੱਥੇ ਪਾਪ ਕਰਮ ਕਮਾ ਰਿਹਾ, ਐਸੇ ਪਰਉਪਕਾਰੀ ਸਤਿਗੁਰੂ, ਇਹਨਾਂ ਸਤਿਗੁਰਾਂ ਦਾ ਮੇਰੇ ਨਾਲ ਕੋਈ ਝਗੜਾ ਹੈ? ਮੇਰੇ ਨਾਲ ਕੀ ਲੜਾਈ ਹੈ? ਮੈਂ ਕਿਉਂ ਉਸ ਪਾਪੀ ਔਰੰਗਜ਼ੇਬ ਨੂੰ ਇੱਥੋਂ ਖਬਰਾਂ ਭੇਜ ਰਿਹਾ? ਸਾਧ ਸੰਗਤ ਜੀ, ਇਹਦੇ ਅੰਦਰ ਜੰਗ ਤੇਜ਼ ਹੋਈ ਔਰ ਇਹ ਉੱਥੋਂ ਥੋੜਾ ਹੁਣ ਹੋਰ ਅੱਗੇ ਗਿਆ, ਇੱਕ ਪਾਸੇ ਜੰਗਲ ਵਾਲੇ ਪਾਸੇ ਗਿਆ, ਕਿਉਂਕਿ ਹੁਣ ਸਿਰ ਵੀ ਇੱਕ ਤਰ੍ਹਾਂ ਨਾਲ ਭਾਰ ਲੱਗਦਾ ਸੀ ਆਪਣੇ ਕਰਮਾਂ ਕਰਕੇ। ਇਹ ਦੌੜਿਆ, ਜਦੋਂ ਜੰਗਲ ਵਿੱਚ ਗਿਆ, ਉੱਥੇ ਇੱਕ ਹੋਰ ਕੌਤਕ ਡਿੱਠਾ। ਉੱਥੇ ਇੱਕ ਗੁਰੂ ਕਾ ਸਿੱਖ ਕਿਸੇ ਬੰਦੇ ਦੇ ਸਰੀਰ ਦੇ ਉੱਤੇ ਭਿਅੰਕਰ ਰੋਗ ਕੋਹੜ ਆਦਿਕ ਦਾ ਹੋ ਗਿਆ ਤੇ ਗੁਰੂ ਕਾ ਇੱਕ ਸਿੱਖ ਜਿਹੜਾ ਹੈ, ਉਹਦੇ ਸਰੀਰ ਨੂੰ ਚੀਲ ਦੇ ਤੇਲ ਦੇ ਨਾਲ ਸਾਫ਼ ਕਰੀ ਜਾਂਦਾ ਹੈ, ਉਹਦਾ ਦਵਾ ਦਾਰੂ ਕਰੀ ਜਾਂਦਾ ਹੈ। ਤੇ ਸਾਧ ਸੰਗਤ ਜੀ, ਹਕੀਮ ਅੱਬੂ ਤੁਰਾਬ ਨੇ ਵੇਖਿਆ ਤੇ ਬੜਾ ਹੈਰਾਨ ਹੋਇਆ, ਕਿਉਂਕਿ ਹਕੀਮ ਅੱਬੂ ਤੁਰਾਬ ਉਸ ਬੰਦੇ ਨੂੰ ਜਾਣਦਾ ਸੀ। ਉਹ ਬੰਦਾ ਸੰਗਤਾਂ ਜਦੋਂ ਆਉਂਦੀਆਂ ਸੀ ਅਨੰਦਪੁਰ ਸਾਹਿਬ, ਕਈ ਵਾਰੀ ਭੇਟਾਵਾਂ ਲੁੱਟ ਲਿਆ ਕਰਦਾ ਸੀ, ਕਈਆਂ ਦੇ ਉੱਤੇ ਵਧੀਕੀਆਂ ਕਰਿਆ ਕਰਦਾ ਸੀ। ਹਕੀਮ ਅੱਬੂ ਤੁਰਾਬ ਉਸ ਸਿੱਖ ਨੂੰ ਇੱਕ ਪਾਸੇ ਲੈ ਗਿਆ, ਕਹਿੰਦਾ ਵੀ ਤੁਸੀਂ ਇਹਦੇ ਤੇ ਪਰਉਪਕਾਰ ਕਰਦੇ ਹੋ, ਇਹ ਤੇ ਮਾਰਨ ਦੇ ਲਾਇਕ ਦਾ ਹੈ। ਗੁਰੂ ਕਾ ਸਿੱਖ ਕਹਿਣ ਲੱਗਾ, ਅਸੀਂ ਇਹਦੇ ਕਰਮਾਂ ਨੂੰ ਜਾਣਦੇ ਹਾਂ, ਤੁਸੀਂ ਦੱਸ ਰਹੇ ਹੋ ਅਸੀਂ ਜਾਣਦੇ ਹਾਂ, ਪਰ ਕਹਿੰਦੇ ਸਾਡੇ ਗੁਰੂ ਨੇ ਸਾਨੂੰ ਸੋਝੀ ਦਿੱਤੀ ਹੈ ਕਿ ਇਦਾਂ ਦੇ ਬੰਦੇ ਨੂੰ ਮਾਰਨਾ ਬੁਜ਼ਦਿਲੀ ਹੈ। ਹਾਂ, ਇਹ ਠੀਕ ਹੋਵੇ, ਤਗੜਾ ਹੋਵੇ, ਮੈਦਾਨੇ ਜੰਗ ਵਿੱਚ ਆ ਜਾਏ ਸਾਹਮਣੇ, ਤੇ ਖਾਲਸਾ ਫਿਰ ਤੇਗ ਦੇ ਜ਼ੋਰ ਵਿਖਾਉਂਦਾ ਹੈ, ਪਰ ਖਾਲਸਾ ਅੰਦਰੋਂ ਕੋਈ ਈਰਖਾ ਨਹੀਂ ਕਿਸੇ ਨਾਲ ਰੱਖਦਾ। ਖਾਲਸਾ ਕੀਨੇ ਤੇ ਸਾੜੇ ਵਿੱਚ ਨਹੀਂ ਜਿਉਂਦਾ। ਖਾਲਸਾ ਸਦਾ ਇੱਕ ਅਕਾਲ ਪੁਰਖ ਦੇ ਪ੍ਰੇਮ ਵਿੱਚ ਜਿਉਂਦਾ ਹੈ, ਜਿਹੜਾ ਅਕਾਲ ਪੁਰਖ ਸਭਨਾਂ ਦੇ ਅੰਦਰ ਵਸਦਾ ਹੈ, ਜਿਹੜਾ ਸਾਰਿਆਂ ਦੇ ਵਿੱਚ ਵਸਦਾ ਹੈ। ਖਾਲਸਾ ਸਦਾ ਘਿਰਣਾ ਨਫ਼ਰਤ ਤੋਂ ਉੱਤੇ, ਪ੍ਰਭੂ ਦੀ ਬੰਦਗੀ, ਸਰਬੱਤ ਦੇ ਭਲੇ ਤੇ ਕਲਗੀਆਂ ਵਾਲੇ ਦੇ ਬਚਨ ਨੂੰ ਹਿਰਦੇ ਵਿੱਚ ਵਸਾਉਂਦਾ ਹੈ। ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਮੈਂ ਇਹਦੇ ਸਾਰੇ ਕਰਮਾਂ ਨੂੰ ਜਾਣਦਾ ਹਾਂ, ਪਰ ਇਸ ਵੇਲੇ ਮੇਰੇ ਗੁਰੂ ਦਾ ਹੁਕਮ ਇਹ ਹੈ ਵੀ ਇਹਦੀ ਦਵਾ ਦਾਰੂ ਕਰਨੀ ਚਾਹੀਦੀ, ਸੋ ਮੈਂ ਕਰ ਰਿਹਾ। ਜਦੋਂ ਇਹ ਬੋਲ ਸੁਣੇ, ਹੁਣ ਤੇ ਹਕੀਮ ਅੱਬੂ ਤੁਰਾਬ ਨੂੰ, ਸਾਧ ਸੰਗਤ ਜੀ, ਸਿਰ ਦਾ ਭਾਰ ਹੀ ਚੱਕਣਾ ਔਖਾ ਹੋ ਗਿਆ। ਉਹ ਕਮਲਿਆਂ ਵਾਂਗੂ ਦੌੜਿਆ, ਸਾਧ ਸੰਗਤ ਜੀ, ਦੌੜਿਆ ਜਾ ਰਿਹਾ ਹੈ ਸਤਲੁਜ ਦਰਿਆ ਵਾਲੇ ਪਾਸੇ। ਇੱਕ ਥਾਂ ਤੇ ਜਦੋਂ ਉਹਨੂੰ ਸਾਹ ਚੜ੍ਹ ਗਿਆ, ਉਹਦੇ ਕੋਲੋਂ ਤੁਰਿਆ ਵੀ ਨਹੀਂ ਅੱਗੇ ਜਾ ਰਿਹਾ, ਉੱਥੇ ਹੀ ਬੈਠ ਗਿਆ ਤੇ ਆਪਣੇ ਆਪ ਤੇ ਇੰਨਾ ਗੁੱਸਾ ਆਇਆ ਕਿ ਮਿਆਨ ਵਿੱਚੋਂ ਆਪਣੀ ਤੇਗ ਕੱਢ ਕੇ ਆਪਣੇ ਹੀ ਮਾਰਨ ਲੱਗਿਆ। ਇੰਨੇ ਨੂੰ ਕਲਗੀਧਰ ਪਾਤਸ਼ਾਹ ਉੱਥੇ ਸੈਰ ਕਰ ਰਹੇ ਸੀ। ਜਦੋਂ ਹੀ ਇਹਦਾ ਹੱਥ ਤੇਗ ਦੇ ਮੁੱਠੇ ਤੇ ਗਿਆ, ਪਾਤਸ਼ਾਹ ਨੇ ਉੱਤੇ ਹੱਥ ਰੱਖ ਦਿੱਤਾ। ਕਹਿੰਦੇ, ਹਕੀਮ ਅੱਬੂ ਤੁਰਾਬ, ਇਹ ਉਹ ਦਰ ਹੈ ਜਿੱਥੇ ਜਾਨ ਲਈ ਨਹੀਂ ਜਾਂਦੀ, ਜੀਵਨ ਦਾਨ ਦਿੱਤਾ ਜਾਂਦਾ ਹੈ। ਔਰ ਸਾਧ ਸੰਗਤ ਜੀ, ਕੁਝ ਦਿਨਾਂ ਦੇ ਵਿੱਚ ਹੀ ਕਲਗੀਧਰ ਪਾਤਸ਼ਾਹ ਦਾ ਪਾਵਨ ਪ੍ਰਕਾਸ਼ ਦਿਹਾੜਾ ਸੀ। ਉਸ ਪ੍ਰਕਾਸ਼ ਦਿਹਾੜੇ ਦੇ ਉੱਤੇ ਇਹ ਗੁਲਾਬਿਆਂ ਦੀ ਜੋੜੀ ਸੀ ਜਿਹੜੀ ਪਤੀ ਪਤਨੀ, ਉਹਨਾਂ ਨੇ ਵੀ ਅੰਮ੍ਰਿਤ ਪਾਨ ਕੀਤਾ। ਹਕੀਮ ਅੱਬੂ ਤੁਰਾਬ ਨੇ ਵੀ ਖੰਡੇ ਦੀ ਪੌਲ ਛਕੀ ਤੇ ਸਿੰਘ ਸੱਜ ਕੇ ਆਪਣੇ ਜੀਵਨ ਨੂੰ ਸਫਲਿਆਂ ਕੀਤਾ। ਦਾਤਾਰ ਪਿਤਾ ਜੀ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਵੀ ਨਾਮ ਦੀ ਦਾਤ, ਖੰਡੇ ਦੀ ਪੌਲ ਬਖਸ਼ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਦਿਆਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।